ਅਸਲਾਮ ਅਲੈਕਮ ਜੀ ਸਾਰਿਆਂ ਵੀਰਾਂ ਭਰਾਵਾਂ ਨੂੰ ਸਾਡੀ ਤਰਫੋਂ ਸਤਿ ਸ੍ਰੀ ਅਕਾਲ। ਤੇ ਅਸੀਂ ਆਪਣੇ ਸਾਰਿਆਂ ਬਜ਼ੁਰਗਾਂ ਨੂੰ, ਭੈਣਾਂ ਨੂੰ, ਆਪਣੇ ਵੀਰਾਂ ਨੂੰ, ਸਾਰਿਆਂ ਨੂੰ ਆਪਣੇ ਚੈਨਲ WAHLA REACTION ਤੇ welcome ਕਰਨੇ ਆਂ। ਤੇ ਦੋਸਤੋ, ਜਿਵੇਂ ਕਿ ਤੁਹਾਨੂੰ ਪਤਾ ਹੈ, ਦੋਵਾਂ ਪੰਜਾਬਾਂ 'ਚ ਹੜ੍ਹ ਆਇਆ ਪਿਆ ਹੈ ਤੇ ਹਰ ਬੰਦੇ ਵਾਸਤੇ ਬਹੁਤ ਹੀ ਮੁਸ਼ਕਲ ਵਕਤ ਹੈ, ਬਹੁਤ ਮੁਸ਼ਕਲ ਦੀ ਘੜੀ ਹੈ, ਖਾਸ ਕਰਕੇ ਪੰਜਾਬ, ਸਾਂਝੇ ਪੰਜਾਬ ਵਾਸਤੇ, ਕਿਉਂਕਿ ਕੋਈ ਬੰਦਾ ਵੀ ਸੁੱਖ 'ਚ ਨਹੀਂ, ਕੋਈ ਬੰਦਾ ਵੀ ਨਹੀਂ ਜਿਹਦਾ ਲੋਸ ਨਾ ਹੋਇਆ ਹੋਵੇ। ਤਕਰੀਬਨ 70-80% ਜਿਹੜੇ ਘਰਾਣੇ ਨੇ, ਉਹਨਾਂ ਦਾ ਲੋਸ ਹੋਇਆ, ਉਹਨਾਂ ਦੇ ਮਾਲ ਰੁੜ੍ਹ ਗਏ ਨੇ, ਉਹਨਾਂ ਦੇ ਕਈ ਬੰਦਿਆਂ ਦੇ ਵਿਚਾਰਿਆਂ ਦੇ ਬੱਚੇ ਰੁੜ੍ਹ ਗਏ ਨੇ, ਬਜ਼ੁਰਗ ਰੁੜ੍ਹ ਗਏ ਨੇ।
ਬਹੁਤ ਜ਼ਿਆਦਾ ਨੁਕਸਾਨ ਹੋ ਰਿਹਾ।
ਬਹੁਤ ਹੀ ਜ਼ਿਆਦਾ ਨੁਕਸਾਨ ਹੋ ਗਿਆ ਹੈ। ਤੇ ਜਿਹੜਾ ਸਭ ਤੋਂ ਵੱਡੀ ਅਫਸੋਸ ਦੀ ਗੱਲ ਹੈ, ਉਹ ਇਹ ਆ ਕਿ ਸਰਕਾਰਾਂ ਸਾਡੀਆਂ ਹਲੇ ਵੀ ਸੁੱਤੀਆਂ ਨੇ। ਕੋਈ ਸਰਕਾਰ ਅੱਗੇ ਨਾ ਉੱਧਰ ਦੀ ਤੇ ਨਾ ਉੱਧਰ ਦੀ ਅੱਗੇ ਵੱਧ ਕੇ ਨਹੀਂ ਹੱਥ ਫੜ ਰਹੀ ਉਹਨਾਂ ਦਾ। ਸਿਰਫ ਗੱਲਾਂ ਦੀ ਹੱਦ ਤੱਕ, ਵੀਡੀਓ ਦੀ ਹੱਦ ਤੱਕ ਕੰਮ ਠੀਕ ਹੈ, ਬਾਕੀ ਹਜੇ ਅਮਲੀ ਕੰਮ ਹੁੰਦਾ ਨਜ਼ਰ ਨਹੀਂ ਆ ਰਿਹਾ ਕਿਤੇ ਵੀ। ਪ੍ਰਾਈਵੇਟ ਫਾਊਂਡੇਸ਼ਨਾਂ ਨੇ, ਆਪਣੀ ਮਦਦ ਆਪ ਦੇ ਤਹਿਤ ਬੰਦੇ ਨੇ, ਕੁਝ ਇਨਸਾਨੀਅਤ ਦੇ ਨਾਤੇ ਬੰਦੇ ਉੱਠੇ ਨੇ ਜਿਹੜੇ ਉਹਨਾਂ ਦੇ ਅੱਗੇ ਹੱਥ ਵਧਾ ਕੇ ਅੱਗੇ ਹੋ ਕੇ ਮਦਦ ਕਰ ਰਹੇ ਨੇ। ਬਾਕੀ ਸਰਕਾਰੀ ਸਤ੍ਹਾ ਤੇ ਕੋਈ ਨਹੀਂ ਮੈਂ ਵੇਖਿਆ, ਨਾ ਇੱਧਰ ਨਾ ਉੱਧਰ, ਨਾ ਚੜ੍ਹਦੇ ਵੱਲ ਨਾ ਲਹਿੰਦੇ ਵੱਲ, ਵੀ ਸਰਕਾਰ ਅਗਾਂਹ ਹੋ ਕੇ ਆਈ ਹੋਵੇ ਕਿਸੇ ਗਰੀਬ ਦੀ ਮਦਦ ਕਰਨ। ਇਹ ਬੜੀ ਅਫਸੋਸ ਦੀ ਗੱਲ ਹੈ। ਤੇ ਅੱਜ ਸਾਨੂੰ ਵੀਡੀਓ ਆਈ ਹੈ ਜੀ ਚੜ੍ਹਦੇ ਪੰਜਾਬ ਵੱਲੋਂ, ਦਿਲਜੀਤ ਸਿੰਘ ਦੋਸਾਂਝ, ਜਿਹੜਾ ਦਿਲਜੀਤ ਭਾਜੀ ਹੈ, ਉਹਨਾਂ ਨੇ 11 ਪਿੰਡਾਂ ਦੀ ਜ਼ਿੰਮੇਵਾਰੀ ਚੁੱਕੀ ਹੈ ਜੀ। 11 ਪਿੰਡਾਂ ਦਾ ਬੇੜਾ ਆਪਣੇ ਸਿਰ ਤੇ ਚੁੱਕਿਆ ਹੈ। ਉਹਨਾਂ ਆਪਣੀ ਟੀਮ ਭੇਜੀ ਉੱਥੇ, ਉਹਨਾਂ ਕਿਹਾ ਜੀ, ਹਾਂਜੀ, ਦਿਲਜੀਤ ਭਾਜੀ ਨਾਲ Global Sikhs ਵਾਲੇ ਨੇ, ਉਹਨਾਂ ਨੇ ਰਲ ਕੇ ਉਹਨਾਂ ਕਿਹਾ ਜੀ 11 ਪਿੰਡ ਜਿਹੜੇ ਨੇ, ਇਹਨਾਂ ਦੀ ਮੈਂ ਜ਼ਿੰਮੇਵਾਰੀ ਚੁੱਕਣਾ, ਇਹਨਾਂ ਦੀ ਯਾਨੀ ਕਿ ਹਰ ਜਿਹੜਾ ਵੀ ਲੋਸ ਹੋਇਆ, ਇਨਸ਼ਾਅੱਲਾ ਮੈਂ ਕੋਸ਼ਿਸ਼ ਕਰਾਂਗਾ ਕਿ ਮੈਂ ਪੂਰਾ ਕਰਾਂ, ਉਹਨਾਂ ਦੀ ਸੜਕਾਂ ਤੱਕ ਬਣਾ ਕੇ ਦਾਂਗਾ। ਤੇ ਇਹ ਸਿਮਰਨ ਜੋਤ ਸਿੰਘ ਸੱਖਰ ਨੇ ਵੀਡੀਓ ਲਾਈ ਜੱਕਰ ਨੇ, SMTV ਵਾਲੇ ਨੇ, ਉਹਨਾਂ ਦੀ ਵੀਡੀਓ ਅਸੀਂ ਵੇਹਨੇ ਆਂ, ਫਿਰ ਕਰਨੇ ਆਂ ਆਪਣਾ। ਚਲੋ ਜੀ।
ਹਮੇਸ਼ਾ ਪੰਜਾਬ ਦਿਲਜੀਤ ਨੂੰ ਸਪੋਰਟ ਕਰਦਾ ਹੈ ਤੇ ਦਿਲਜੀਤ ਪੰਜਾਬ ਦੇ ਨਾਲ ਹੈ।
ਤੁਸੀਂ ਇਮੋਸ਼ਨਲ ਹੋ ਜਾਂਦੇ ਹੋ ਇਹ ਗੱਲ ਕਰਦੇ। ਮੈਂ ਸਮਝ ਸਕਦਾ ਇਹ ਜਜ਼ਬਾਤ ਹੈ, ਇਹ ਇਮੋਸ਼ਨ ਹੈ ਇਹਨਾਂ ਦਾ। ਚੜ੍ਹਦੀ ਕਲਾ 'ਚ ਰਹਿਣਾ ਆਪਾਂ, ਆਪਾਂ ਚੜ੍ਹਦੀ ਕਲਾ ਵਾਲੇ ਆਂ ਸਾਰੇ। ਦਿਲਜੀਤ ਭਾਜੀ ਨੇ ਤੁਹਾਡੀ ਡਿਊਟੀ ਲਾਈ, ਤੁਸੀਂ ਸਪੈਸ਼ਲੀ ਆਏ ਹੋ, ਕੀ ਕੀ ਤੁਸੀਂ ਕਰ ਰਹੇ ਹੋ?
भाई, हम सिर्फ यहाँ पे हैं, करवाने वाले एक परमात्मा अपने आप करवा रहा है। बस हम यहाँ आ गए, हमारी तरफ से सेवा लेनी थी परमात्मा को, मुझे बस इतना ही पता है।
ਇਹ ਭੈਣ ਦੀਆਂ ਅੱਖਾਂ 'ਚ ਜਦੋਂ ਅੱਥਰੂ ਦੇਖੇ ਨਾ, ਔਰ ਪਤਾ ਲੱਗੇ ਕਿ ਦਿਲੋਂ ਕੰਮ ਕਰਨਾ ਚਾਹ ਰਹੇ, ਔਰ ਇਹਨੇ ਕਿਹਾ ਕਿ ਮੈਂ ਗਰਾਊਂਡ ਜ਼ੀਰੋ ਦੇ ਪਾਣੀ 'ਚ ਵੀ ਜਾਵਾਂਗੀ, ਜਿੱਥੇ ਵੀ ਜਾਣਾ ਪਵੇ ਤੁਹਾਡੇ ਨਾਲ ਜਾਵਾਂਗੀ, ਨਹੀਂ ਤੇ ਇੰਨੇ ਇੰਟੀਰੀਅਰ ਦੇ ਵਿੱਚ ਘਰ ਮਤਲਬ ਆਉਣਾ ਬਹੁਤ ਔਖਾ ਬਾਈ ਜੀ।
ਪੰਜਾਬ ਦਿਲਜੀਤ ਨਾਲ ਹੈ ਤਾਂ ਫਿਰ ਦਿਲਜੀਤ ਵੀ ਪੰਜਾਬ ਨਾਲ ਹੈ।
ਬਸ ਇਹੀ, ਬਸ ਇਮੋਸ਼ਨ ਇਹੀ ਸੀ। ਇਹੀ ਇਮੋਸ਼ਨ ਦਿਲਜੀਤ ਜੀ ਵੱਲੋਂ ਵੀ ਆ, ਦਿਲਜੀਤ ਦੋਸਾਂਝ ਵੱਲੋਂ ਵੀ ਇਹੀ ਇਮੋਸ਼ਨ ਆ ਕਿ ਜਿੰਨੇ ਸਾਡੇ ਤੋਂ ਹੋਊਗਾ ਅਸੀਂ ਖੜ੍ਹੇ ਹਾਂ, because Punjab ਨੇ ਹਮੇਸ਼ਾ ਸਪੋਰਟ ਕੀਤੀ ਆ। ਜਿੰਨੇ ਕੁ ਜੋ ਸਾਡੇ ਤੋਂ ਹੋਊਗਾ ਅਸੀਂ ਨਾ।
ਹੜ੍ਹਾਂ ਦਾ ਪਾਣੀ ਨੀਵਾਂ ਹੋਣ ਤੋਂ ਬਾਅਦ ਵੱਡੀ ਪੰਜਾਬ ਦੇ ਵਿੱਚ ਸਮੱਸਿਆ ਬਣੀ ਹੈ ਕਿ ਲੋਕਾਂ ਦੇ ਘਰ ਢਹੇ, ਪਸ਼ੂ ਮਰੇ, ਉਹਦਾ ਨੁਕਸਾਨ ਜਿਹੜਾ ਹੁਣ ਹੌਲੀ ਹੌਲੀ ਪਤਾ ਲੱਗ ਰਿਹਾ ਹੈ। ਪਰ ਬਹੁਤ ਥਾਵਾਂ ਤੇ ਜਿਹੜੇ ਬੰਨ੍ਹ ਹੈ ਉਹ ਢਹਿਣ ਕਰਕੇ ਪਾਣੀ ਗਾਂਹ ਨਿਕਾਸ ਹੋਇਆ ਤਾਂ ਹੜ੍ਹ ਆਏ ਔਰ ਕਈ ਥਾਂ ਤੇ ਸੜਕਾਂ ਰੁੜ੍ਹ ਗਈਆਂ। ਅਸੀਂ ਇਸ ਵੇਲੇ ਦੀਨਾਨਗਰ ਇਲਾਕੇ ਦੇ ਵਿੱਚ ਪਿੰਡ ਚਿੱਟੀ ਫਰੀਦਪੁਰ ਕਲੋਨੀ ਦੇ ਨੇੜੇ ਖੜ੍ਹੇ ਹਾਂ। ਇਹ ਪਿੱਛੇ ਮੇਰੇ ਜੋ ਸੜਕ ਹੈ ਟਾਂਡਾ ਤੇ ਦੀਨਾਨਗਰ ਨੂੰ ਜਾਂਦਾ ਹੈ ਔਰ ਇਹਦੇ ਪਿੱਛੇ ਜੇਕਰ ਤੁਸੀਂ ਦੇਖੋਗੇ ਤਾਂ ਇਹ ਸੜਕ ਬਹੁਤ ਵੱਡਾ ਪਾੜ ਜਿਹੜਾ ਪਿਆ, ਕਈ ਫੁੱਟ ਦਾ ਇਹ ਪਾੜ ਪਿਆ, ਜਿਹੜੀ ਸੜਕ ਇਹ ਟੁੱਟ ਗਈ ਹੈ। ਇੱਥੋਂ ਪਾਣੀ ਦੀ ਨਿਕਾਸੀ ਜਿਹੜੀ ਹੈ ਉਹ ਹੋਈ, ਇੱਧਰ ਖੱਬੇ ਹੱਥ ਤੇ ਸਾਰਾ ਜਿਹੜਾ ਹੜ੍ਹ ਆਇਆ ਔਰ ਵੱਡੀ ਗੱਲ ਹੈ ਕਿ ਇਹ ਕਨੈਕਸ਼ਨ ਟੁੱਟੇ ਹੈ। ਇੱਥੇ ਇਸ ਵੇਲੇ ਕੁਝ ਦੇਰ ਪਹਿਲਾਂ ਹੁਣ ਅਰਦਾਸ ਕੀਤੀ ਗਈ ਹੈ Global Sikhs ਸੰਸਥਾ ਦੇ ਵੱਲੋਂ ਔਰ ਸਾਂਝ ਫਾਊਂਡੇਸ਼ਨ, Global Sikhs ਅਮਰਪ੍ਰੀਤ ਸਿੰਘ ਹੋਣੇ, ਸਾਂਝ ਫਾਊਂਡੇਸ਼ਨ ਦਿਲਜੀਤ ਦੋਸਾਂਝ ਹੋਣਾਂ ਦੀ ਜਿਹੜੀ ਸੰਸਥਾ ਹੈ ਔਰ ਸੋਨਾਲੀ ਸਿੰਘ ਹੋਣੇ ਇੱਥੇ ਆਏ ਨੇ। ਐਡਮਿਨਿਸਟ੍ਰੇਸ਼ਨ ਤੋਂ ਵੀ ਜਸਪਿੰਦਰ ਸਿੰਘ ਸਾਹਿਬ ਸਾਡੇ ਨਾਲ, ਐਸਡੀਐਮ ਸਾਹਿਬ ਨੇ ਇੱਥੋਂ ਦੇ, ਉਹ ਮੌਜੂਦ ਹੋਏ ਸੀਗੇ ਇੱਥੇ ਔਰ ਇੰਸਪੈਕਸ਼ਨ ਹੋਈ। ਦੋਨਾਂ ਸੰਸਥਾਵਾਂ ਨੇ ਮਿਲ ਕੇ ਜੁਆਇੰਟ ਫੈਸਲਾ ਲਿਆ ਕਿ ਪੰਜਾਬ 'ਚ ਸਿਰਫ ਇਹ ਹੀ ਨਹੀਂ, ਹੋਰ ਬਹੁਤ ਥਾਂ ਤੇ ਜਿੱਥੇ ਜਿੱਥੇ ਪੋਸੀਬਲ ਹੋਊਗਾ ਇਹਨਾਂ ਵੱਲੋਂ ਜਾਣਾ, ਇਹ ਜਾ ਕੇ ਜਿੱਥੇ ਕੋਈ ਬੰਨ੍ਹ ਪੂਰਨਾ ਹੈ ਜਾਂ ਸੜਕ ਜਿਹੜੀ ਹੈ ਉਹ ਕਿਤੇ ਧੱਸ ਗਈ ਹੈ ਜਾਂ ਉਹਨੂੰ ਠੀਕ ਕਰਨਾ ਹੈ, ਤਾਂ ਇਹ ਕਾਰਜ ਆਰੰਭਣ ਵਾਸਤੇ ਕੁਝ ਦੇਰ ਪਹਿਲਾਂ ਅਰਦਾਸ ਕੀਤੀ ਗਈ ਹੈ। ਦਿਲਜੀਤ ਹੋਣਾਂ ਦੀ ਪੂਰੀ ਟੀਮ ਵੀ ਹੈ। ਮੈਂ ਅਮਰਪ੍ਰੀਤ ਸਿੰਘ ਦੇ ਨਾਲ ਗੱਲਬਾਤ ਕਰਨ ਦੀ ਕੋਸ਼ਿਸ਼ ਕਰੂੰਗਾ। ਅਮਰਪ੍ਰੀਤ ਜੀ, ਇਸ ਪ੍ਰੋਜੈਕਟ ਬਾਰੇ ਕਿਵੇਂ ਜ਼ਿਹਨ ਦੇ ਵਿੱਚ ਆਇਆ ਔਰ ਇਹ ਕਿਵੇਂ ਸ਼ੁਰੂਆਤ ਕੀਤੀ ਹੈ?
ਜ਼ਿਹਨ ਦੇ ਵਿੱਚ ਘਰ ਤਾਂ ਕਿਉਂਕਿ ਪਹਿਲੇ ਦਿਨ ਤੋਂ ਹੀ ਇਸੇ ਹੀ ਇਲਾਕਿਆਂ ਦੇ ਵਿੱਚ ਘਰ ਕਿਸ਼ਤੀਆਂ ਲੈ ਕੇ ਅਸੀਂ ਲੋਕਾਂ ਨੂੰ ਐਮਰਜੈਂਸੀ ਰਿਲੀਫ ਤੇ ਰੈਸਕਿਊ ਦੇ ਕੰਮ ਕੀਤੇ ਸੀ। ਸੋ ਕੱਲ੍ਹ ਜਦੋਂ ਸਾਡੀ ਮੀਟਿੰਗ ਹੋਈ ਪਹਿਲਾਂ ਸਾਂਝ ਫਾਊਂਡੇਸ਼ਨ ਸੋਨਾਲੀ ਮੈਮ ਦੇ ਨਾਲ, ਤੇ ਸਾਡੀ ਕੋਸ਼ਿਸ਼ ਸੀ ਕਿ ਅਸੀਂ ਹਰ ਇੱਕ ਇਲਾਕੇ ਦੇ ਵਿੱਚ ਘਰ ਪਹਿਲਾਂ ਵਿਜ਼ਿਟ ਕਰੀਏ ਔਰ ਫਿਰ ਇੱਕ ਜਿਹੜਾ ਸਾਂਝਾ ਪਲਾਨ ਹੈ ਉਹ ਸਾਹਮਣੇ ਲੈ ਕੇ ਆਈਏ ਸੰਗਤ ਦੇ। ਤੇ ਕੱਲ੍ਹ ਅਸੀਂ ਪਹਿਲਾਂ ਜਿਹੜਾ ਰਮਦਾਸ ਏਰੀਆ ਸੀਗਾ, ਜਿੱਥੇ ਹਜੇ ਵੀ ਪਾਣੀ ਖੜ੍ਹਾ ਹੈ, ਔਰ ਟਰੈਕਟਰ ਦੇ ਰਾਹੀਂ ਕੋਸ਼ਿਸ਼ ਕੀਤੀ ਕਿਸ਼ਤੀ, ਬਟ ਪਾਣੀ ਕਾਫੀ ਨੀਚੇ ਆ ਚੁੱਕਿਆ ਸੀ। ਟਰੈਕਟਰ ਦੇ ਰਾਹੀਂ ਸਾਨੂੰ ਜਾ ਕੇ ਉੱਥੇ ਐਮਰਜੈਂਸੀ ਰਿਲੀਫ ਦੇਣਾ ਪਿਆ। ਔਰ ਅੱਜ ਅਸੀਂ ਪੂਰਾ ਦਿਨ ਅਸੈਸਮੈਂਟ ਦਾ ਰੱਖਿਆ ਸੀ ਕਿ ਜਿੱਥੋਂ ਹੁਣ ਬਿਲਕੁਲ ਪਾਣੀ ਨਿਕਲ ਚੁੱਕਿਆ ਹੈ ਔਰ ਐਕਚੁਅਲ ਜਿਹੜਾ ਲਾਸ ਹੈ ਉਹ ਇੱਥੋਂ ਪਤਾ ਲੱਗਣਾ ਸ਼ੁਰੂ ਹੋਣਾ ਹੈ। ਸੋ ਪਾਣੀ ਦੇ ਉੱਪਰ ਤਾਂ ਤੁਸੀਂ ਕਿਸ਼ਤੀਆਂ ਚਲਾ ਰਹੇ ਹੋ, ਬਟ ਨੀਚੇ ਜਦੋਂ ਪਾਣੀ ਨਿਕਲ ਜਾਣਾ, ਬਿਮਾਰੀਆਂ ਕੀ ਫੈਲਣੀਆਂ, ਗਾਰਾ ਕਿੰਨਾ ਪਿਆ। ਔਰ ਆਹ ਦੇਖੋ ਤੁਸੀਂ, ਹੁਣ ਮੈਨੂੰ ਲੱਗਦਾ ਕਿ 2 ਦਿਨ ਬਾਅਦ ਮੈਂ ਧੁੱਪ ਦੇਖ ਰਿਹਾ ਤੇ ਸਾਰਾ ਦਿਨ ਮੀਂਹ ਪਈ ਜਾ ਰਹੇ ਨੇ। ਘਰ ਆਪਣੇ ਬੈੱਡ, ਗੱਦੇ ਸਾਰਾ ਕੁਝ ਸੁੱਕਣੇ ਪਾਇਆ, ਕੱਪੜੇ ਬਾਹਰ ਖਿਲਰੇ ਹੋਏ ਨੇ। ਸੋ ਆਪਣੇ ਪੁਲੀਆਂ ਦੇ ਉੱਤੇ ਟੈਂਟ ਲਗਾ ਕੇ, ਤਰਪਾਲਾਂ ਲਗਾ ਕੇ ਲੋਕ ਰਹਿ ਰਹੇ ਨੇ। ਸੋ ਇਹ ਐਕਚੁਅਲ ਲਾਸ ਹੈ। ਸੋ ਸਾਡੀ ਕੋਸ਼ਿਸ਼ ਸੀ ਕਿ ਅਸੀਂ ਜਿਹੜਾ ਕੰਮ ਇਨੀਸ਼ੀਏਟ ਕਰੀਏ, ਬਾਕੀ ਤਾਂ ਟੀਮਾਂ ਲੱਗੀਆਂ ਹੋਈਆਂ ਨੇ, ਇੰਨੇ ਵਲੰਟੀਅਰ ਸਾਡੇ ਗਰਾਊਂਡ ਜ਼ੀਰੋ ਤੇ ਕੰਮ ਕਰ ਰਹੇ ਨੇ, ਬਟ ਇਹ ਕੰਮ ਦੀ ਜਿਹੜੀ ਸ਼ੁਰੂਆਤ ਸੀ, ਅਸੀਂ ਧੰਨਵਾਦ ਕਰਦੇ ਹਾਂ ਦਿਲਜੀਤ ਭਾਜੀ ਦਾ, ਸੋਨਾਲੀ ਮੈਮ ਦਾ, ਸਾਂਝ ਫਾਊਂਡੇਸ਼ਨ ਦੀ ਪੂਰੀ ਟੀਮ ਦਾ ਵੀ ਇਹਨਾਂ ਦੀ ਇੰਨੀ ਵੱਡੀ ਟੀਮ ਸਾਡੇ ਨਾਲ ਐਸੋਸੀਏਟ ਹੋਈ ਹੈ। ਔਰ ਇਹੀ ਇੱਕ ਮਤਲਬ ਕਹਿੰਦੇ ਨੇ ਕਿ ਹੱਥ ਜੁੜੇ ਨੇ ਔਰ ਅਸੀਂ ਇਕੱਲਾ ਕੋਈ ਵੀ ਨਹੀਂ ਕੁਝ ਕਰ ਸਕਦਾ। ਸੋ ਜਦ ਤੱਕ ਕਿਸੇ ਨੂੰ ਸਾਥ ਨਾ ਮਿਲੇ, ਔਰ ਇਹ ਸਾਥ ਦੇ ਨਾਲ ਹੀ ਅੱਜ ਪੰਜਾਬ ਦੁਬਾਰਾ ਖੜ੍ਹਾ ਹੋਣ ਦੀ ਤਾਦਾਦ ਦੇ ਵਿਚਕਾਰ ਹੈਗਾ। ਔਰ ਇਹ ਵਿਸ਼ਵਾਸ ਹੈ ਕਿ ਸ਼ਾਇਦ ਇਕੱਠੇ ਮਿਲ ਕੇ, ਇਹ ਨਹੀਂ ਕਿ ਆਰਗੇਨਾਈਜੇਸ਼ਨ, ਐਸਡੀਐਮ ਸਾਹਿਬ ਨੂੰ ਫੋਨ ਕੀਤਾ, ਐਸਡੀਐਮ ਸਾਹਿਬ ਕਹਿੰਦੇ ਐਡਮਿਨਿਸਟ੍ਰੇਸ਼ਨ ਦੀ ਕੋਈ ਵੀ ਹੈਲਪ ਚਾਹੀਦੀ ਹੈ, ਕੋਈ ਵੀ ਪੇਪਰ ਵਰਕ ਹੈ, ਕੋਈ ਵੀ ਪਰਮਿਸ਼ਨਸ ਨੇ, ਇਹਨਾਂ ਨੇ ਮੌਕੇ ਤੇ ਐਕਸੀਅਨ ਸਾਹਿਬ ਨੂੰ ਵੀ ਬੁਲਾਇਆ। ਸੋ ਇਹੀ ਸਪੋਰਟ ਹੈ, ਸਰਕਾਰਾਂ ਦੀ ਵੀ ਸਪੋਰਟ ਹੋਵੇ, ਐਡਮਿਨਿਸਟ੍ਰੇਸ਼ਨ ਦੀ ਸਪੋਰਟ ਹੋਵੇ, ਜਿਨ੍ਹਾਂ ਕੋਲੇ ਗਰਾਊਂਡ ਦਾ ਤਜਰਬਾ ਹੈ ਔਰ ਜਿਹੜੇ ਫਾਈਨੈਂਸ਼ੀਅਲੀ ਸਪੋਰਟ ਕਰਨਾ ਚਾਹੁੰਦੇ ਨੇ, ਇਹ ਇੱਕ ਨੈਟਵਰਕ ਹੁੰਦਾ, ਇਹ ਟੀਮ ਵਰਕ ਹੈ। ਸੋ ਅਸੀਂ ਇੱਕ ਟੀਮ ਵਰਕ ਦੇ ਤਰ੍ਹਾਂ ਸਾਂਝ ਫਾਊਂਡੇਸ਼ਨ, Global Sikhs, administration, ਹੋਰ ਵੀ ਜਿਹੜੇ ਲੋਕਲ ਲੈਵਲ ਤੇ, ਸਰਪੰਚ ਲੈਵਲ ਤੇ ਜਿਹੜੇ ਕੰਮ ਕਰ ਰਹੇ ਨੇ, ਜਿਨ੍ਹਾਂ ਨੂੰ ਹੋਰ ਇੰਟੀਰੀਅਰ ਇਲਾਕਿਆਂ ਦਾ ਪਤਾ, ਅਸੀਂ ਸਾਰੇ ਨਾਲ ਮਿਲ ਕੇ ਕੰਮ ਕਰ ਰਹੇ ਹਾਂ। ਸੋ ਇਹ ਇੱਕ ਇਨੀਸ਼ੀਏਟ ਕੀਤਾ ਔਰ ਮੈਂ ਸਾਰਿਆਂ ਦਾ ਧੰਨਵਾਦ ਕਰਦਾ। ਔਰ ਇਹ ਡਿਟੇਲ ਦੇ ਵਿੱਚ ਘਰ ਘਰ ਟੁੱਟੇ ਹੋਏ ਨੇ ਔਰ ਡਿਟੇਲ 'ਚ ਅਸੀਂ ਪੂਰੀ ਲਿਸਟਾਂ ਬਣਾਉਣੀਆਂ ਸ਼ੁਰੂ ਕਰਤੀਆਂ, ਰਿਪੋਰਟਿੰਗ ਸਿਸਟਮ ਸਟਾਰਟ ਕਰਤਾ, ਪਿੰਡ ਬਾਏ ਪਿੰਡ ਜਾਵਾਂਗੇ ਔਰ ਜੋ ਜੋ ਰਿਪੋਰਟਸ ਹੋਣਗੀਆਂ ਉੱਦਾਂ ਹੀ ਅਸੀਂ ਇਹ ਪ੍ਰੋਜੈਕਟ ਨੂੰ ਅੱਗੇ ਵਧਾਵਾਂਗੇ।
ਸੋਨਾਲੀ ਜੀ, ਵੈਸੇ ਤੁਸੀਂ ਘੱਟ ਬੋਲਦੇ ਹੋ, ਮੈਨੂੰ ਪਤਾ ਹੈ, ਪਰ ਥੋੜ੍ਹੀ ਜਿਹੀ ਡਿਟੇਲ ਦੇ ਦਿਓ। ਤੁਸੀਂ, ਦਿਲਜੀਤ ਭਾਜੀ ਨੇ ਤੁਹਾਡੀ ਡਿਊਟੀ ਲਾਈ, ਤੁਸੀਂ ਸਪੈਸ਼ਲੀ ਆਏ ਹੋ, ਕੀ ਕੀ ਤੁਸੀਂ ਕਰ ਰਹੇ ਹੋ?
भाजी, हम सिर्फ यहाँ पे हैं, करवाने वाले एक परमात्मा अपने आप करवा रहा है। बस हम यहाँ आ गए, हमारी तरफ से सेवा लेनी थी परमात्मा को, मुझे बस इतना ही पता है। ਬਾਕੀ ਜਿੱਦਾਂ ਜਿੱਦਾਂ ਹੁਕਮ ਹੁੰਦਾ ਜਾਊਗਾ, ਅਸੀਂ ਕਰਦੇ ਰਹਿਣਾ।
ਔਰ ਇਹਨਾਂ ਦੇ ਨਾਲ ਮਿਲ ਕੇ ਕਰ ਰਹੇ ਹੋ Global Sikhs ਤੇ?
ਹਾਂਜੀ, ਔਨ ਗਰਾਊਂਡ ਭਾਜੀ ਦੀ ਟੀਮ ਸਾਨੂੰ ਸਪੋਰਟ ਕਰ ਰਹੀ ਆ ਤੇ ਐਗਜ਼ੀਕਿਊਸ਼ਨ ਦੇ ਵਿੱਚ, because ਅਸੀਂ ਤਾਂ ਹੁਣ ਨਵਾਂ ਹੀ ਸ਼ੁਰੂ ਕੀਤਾ ਸੀ ਤੇ ਭਾਜੀ ਵੱਲੋਂ ਬਹੁਤ ਹੈਲਪ ਹੋਈ, ਭਾਜੀ ਨੇ ਬਹੁਤ ਸਪੋਰਟ ਕੀਤਾ ਤੇ ਐਡਮਿਨਿਸਟ੍ਰੇਸ਼ਨ the we thank you, ਤੁਸੀਂ ਵੀ ਸਾਡੇ ਨਾਲ ਖੜ੍ਹੇ ਆ ਸਾਡੇ, thank you ਭਾਜੀ, ਬਸ ਇੰਨਾ ਹੀ।
ਔਰ ਤੁਸੀਂ, ਇੱਕ ਅਨਾਉਂਸਮੈਂਟ ਹੈ ਕਿ 10 ਪਿੰਡਾਂ ਨੂੰ ਅਡਾਪਟ ਕਰ ਰਹੇ ਹੋ ਔਰ ਬਾਕੀ ਕੰਮ ਵੀ ਨਾਲ ਨਾਲ ਚੱਲਦੇ ਜਾ ਰਹੇ ਤੁਹਾਡੇ।
ਭਾਜੀ, ਜਿੰਨਾ ਕੁ ਹੋਊਗਾ ਸਾਡੇ ਤੋਂ, ਆਪਾਂ ਇਕੱਠੇ ਕਰਨਾ ਹੈ ਸਾਰੇ ਨੇ। ਤੇ ਜੇ ਕਿਸੇ ਪਿੰਡ ਦੇ ਵਿੱਚ ਲੋੜ ਆ, ਕਿਸੇ ਦਾ ਘਰ ਰੀਬਿਲਡ ਕਰਨਾ ਆ, ਜਿਵੇਂ ਹੁਣ ਇਹ ਵੀ ਰੀਬਿਲਡ ਕਰਨਾ, ਜਿੰਨਾ ਕੁ ਸਾਡੇ ਤੋਂ ਹੋਊਗਾ, ਸਾਰੇ ਬ੍ਰਦਰਸ ਦੇ ਨਾਲ ਮਿਲ ਕੇ, ਇੰਟੈਂਸ਼ਨ ਇਹੀ ਹੈ।
ਤੁਸੀਂ ਮੈਨੂੰ ਇਹ ਗੱਲ ਕਹੀ ਸੀ ਕਿ ਪੰਜਾਬ ਦਿਲਜੀਤ ਨਾਲ ਹੈ, ਤਾਂ ਫਿਰ ਦਿਲਜੀਤ ਵੀ ਪੰਜਾਬ ਨਾਲ ਹੈ।
ਬਸ ਇਹੀ, ਬਸ ਇਮੋਸ਼ਨ ਇਹੀ ਸੀ ਕਿ ਹਮੇਸ਼ਾ ਪੰਜਾਬ ਦਿਲਜੀਤ ਨੂੰ ਸਪੋਰਟ ਕਰਦਾ ਹੈ ਤੇ ਦਿਲਜੀਤ ਪੰਜਾਬ ਦੇ ਨਾਲ ਹੈ।
ਤੁਸੀਂ ਇਮੋਸ਼ਨਲ ਹੋ ਜਾਂਦੇ ਹੋ ਇਹ ਗੱਲ ਕਰਦੇ। ਮੈਂ ਸਮਝ ਸਕਦਾ ਇਹ ਜਜ਼ਬਾਤ ਹੈ, ਇਹ ਇਮੋਸ਼ਨ ਹੈ ਇਹਨਾਂ ਦਾ। ਚੜ੍ਹਦੀ ਕਲਾ 'ਚ ਰਹਿਣਾ ਆਪਾਂ, ਆਪਾਂ ਚੜ੍ਹਦੀ ਕਲਾ ਵਾਲੇ ਆ ਸਾਰੇ।
ਔਰ ਇਮੋਸ਼ਨ ਵੀ ਚੜ੍ਹਦੀ ਕਲਾ ਵਾਲਾ ਹੈ। ਹਾਂ। ਇਹ ਇਮੋਸ਼ਨ ਵੀ ਚੜ੍ਹਦੀ ਕਲਾ ਵਾਲਾ ਹੈ, ਐਵੇਂ ਕਿਸੇ ਦੇ ਅੱਖਾਂ 'ਚ ਅੱਥਰੂ ਨਹੀਂ ਭਰਦੇ। ਔਰ ਮੈਂ ਇਹ ਨਹੀਂ ਕਿ ਅੱਜ, ਮੈਂ ਜਦੋਂ ਪਹਿਲੇ ਦਿਨ ਇਹਨਾਂ ਨੂੰ ਮਿਲਿਆ, ਜਦੋਂ ਗੱਡੀ 'ਚ ਅਸੀਂ ਬੈਠੇ ਔਰ ਮੈਂ ਸਿਰਫ ਇਹਨਾਂ ਨੂੰ ਦੱਸ ਰਿਹਾ ਸੀ ਕਿ ਅਸੀਂ ਪਿਛਲੇ ਹਫ਼ਤੇ 'ਚ ਕੀਤਾ ਕੀ ਹੈ, ਔਰ ਇਹ ਭੈਣ ਦੀਆਂ ਅੱਖਾਂ 'ਚ ਜਦੋਂ ਅੱਥਰੂ ਦੇਖੇ ਨਾ, ਔਰ ਪਤਾ ਲੱਗਿਆ ਕਿ ਦਿਲੋਂ ਕੰਮ ਕਰਨਾ ਚਾਹ ਰਹੇ। ਔਰ ਇਹਨਾਂ ਨੇ ਕਿਹਾ ਕਿ ਮੈਂ ਗਰਾਊਂਡ ਜ਼ੀਰੋ ਦੇ ਪਾਣੀ 'ਚ ਵੀ ਜਾਵਾਂਗੀ, ਜਿੱਥੇ ਵੀ ਜਾਣਾ ਪਵੇ ਮੈਂ ਤੁਹਾਡੇ ਨਾਲ ਜਾਵਾਂਗੀ, ਨਹੀਂ ਤੇ ਇੰਨੇ ਇੰਟੀਰੀਅਰ ਦੇ ਵਿੱਚ ਘਰ ਮਤਲਬ ਆਉਣਾ ਬਹੁਤ ਔਖਾ ਬਾਈ ਜੀ, ਬਹੁਤ ਔਖਾ।
ਬਹੁਤ ਜ਼ਿਆਦਾ।
ਇਹੀ ਇਮੋਸ਼ਨ ਦਿਲਜੀਤ ਜੀ ਵੱਲੋਂ ਵੀ ਆ, ਦਿਲਜੀਤ ਦੋਸਾਂਝ ਵੱਲੋਂ ਵੀ ਇਹੀ ਇਮੋਸ਼ਨ ਆ ਕਿ ਜਿੰਨੇ ਕੁ ਸਾਡੇ ਤੋਂ ਹੋਊਗਾ ਅਸੀਂ ਖੜ੍ਹੇ ਹਾਂ, because Punjab ਨੇ ਹਮੇਸ਼ਾ ਸਪੋਰਟ ਕੀਤੀ ਆ। ਜਿੰਨੇ ਕੁ ਜੁਟਕਾ ਸਾਡੇ ਤੋਂ ਹੋਊਗਾ ਅਸੀਂ ਨਾ।
Thank you so much. ਤੁਸੀਂ, ਮੈਂ ਸਮਝ ਸਕਦਾ ਔਖਾ ਹੈ ਤੁਹਾਡੇ ਵਾਸਤੇ। ਪਲੀਜ਼ ਤੁਸੀਂ ਇਹ ਇਮੋਸ਼ਨ ਇਹਨੂੰ ਦਿਲ 'ਚ ਰੱਖੋ, ਸਾਰਾ ਪੰਜਾਬ ਦਿਲਜੀਤ ਨਾਲ ਹੈ ਤੇ ਦਿਲਜੀਤ ਅੱਜ ਇਸ ਕਰਕੇ ਪੰਜਾਬ ਨਾਲ ਹੈ ਹਮੇਸ਼ਾ ਹੀ। Thank you. SDM ਸਾਹਿਬ, ਤੁਸੀਂ ਥੋੜਾ ਜਿਹਾ ਇਸ ਬਾਰੇ ਦੱਸ ਦਿਓ ਕਿ ਕੀ ਪ੍ਰੋਸੈਸ ਰਹੂਗਾ ਔਰ ਕਿਉਂਕਿ ਟੈਕਨੀਕੈਲਿਟੀ ਸਰਕਾਰੀ ਹੁੰਦੀਆਂ ਜਾਂ ਸਿਰਫ ਇੱਕ ਵਾਰੀ ਇਹ ਬੇਸਿਕ ਬੰਨ ਲਾ ਦੇਣਗੇ ਜਾਂ ਤੁਹਾਡੀ ਸਪੋਰਟ ਰਹੂਗੀ?
ਸੋ ਬੇਸਿਕਲੀ, ਫਸਟਲੀ ਅਸੀਂ ਥੈਂਕਫੁਲ ਹਾਂ to Global Sikh and Sanjh Foundation because ਜਦੋਂ ਅਸੀਂ ਅਸੈਸ ਕਰ ਰਹੇ ਸੀਗੇ, ਵੀ ਗੋਟ ਟੂ ਨੋ, ਹਾਲੇ ਤੱਕ ਅਸੀਂ ਜਿਹੜੇ ਬ੍ਰੀਚਸ ਲੱਭ ਪਾਏ ਆ, ਵੀ ਨੋ ਕਿ 14 ਬ੍ਰੀਚਸ ਨੇ। ਸਾਡੀ ਅਸੈਸਮੈਂਟ ਹਾਲੇ ਵੀ ਔਨ ਗਰਾਊਂਡ ਚੱਲ ਰਹੀ ਹੈ ਵਿਦ ਰਿਸਪੈਕਟ ਟੂ ਬ੍ਰੀਚਸ ਤੇ ਬਾਕੀ।
14 ਸਿਰਫ ਜਿਹੜੇ ਤੁਹਾਡੇ ਜੁਰਿਸਡਿਕਸ਼ਨ ਚ ਆਉਂਦੇ?
ਬਿਲਕੁਲ ਜੀ, ਬਿਲਕੁਲ, ਜੋ ਇੱਥੇ ਨੇ, ਹਾਂਜੀ। ਸੋ ਇਹ ਬ੍ਰੀਚਸ ਪੂਰੇ ਕਰਨ ਲਈ ਮਤਲਬ ਐਡਮਿਨਿਸਟ੍ਰੇਸ਼ਨ ਨੇ ਮਕੌੜੇ ਕੰਮ ਸ਼ੁਰੂ ਕੀਤਾ ਹੋਇਆ ਇਸ ਵਕਤ, ਬਟ 14 ਤੱਕ ਅਸੀਂ ਪਹੁੰਚਣਾ, it will take a time, it is taking a time, and we also, ਅਸੀਂ ਵੀ ਚਾਹੁੰਦੇ ਹਾਂ ਕਿ ਛੇਤੀ ਤੋਂ ਛੇਤੀ ਕੰਮ ਮੁਕੰਮਲ ਹੋਵੇ, and we are really thankful ਕਿ ਜਦੋਂ ਇੱਦਾਂ ਦੀਆਂ ਸੰਸਥਾਵਾਂ ਜੋ ਟੈਕਨੀਕਲ ਕੰਮ ਵੀ ਆਪਣੇ ਸਿਰ ਮੱਥੇ ਲੈ ਕੇ, ਜਿਵੇਂ ਕਿ ਗਲੋਬਲ ਸਿੱਖ ਫਾਊਂਡੇਸ਼ਨ ਹੋ ਗਈ, ਸਾਂਝ ਫਾਊਂਡੇਸ਼ਨ, ਦੇ ਅਪਰੋਚਡ ਕਿ we want to work, ਤੇ ਵੀ ਵਰ ਲਾਈਕ ਕਿ ਮਤਲਬ we want R ਜਿਹੜਾ ਨੁਕਸਾਨ ਹੋਇਆ ਸਾਡੇ ਲੋਕਾਂ ਦਾ ਜਾਂ ਜਿਹੜੀ ਇੱਥੇ ਹੈਗੀ ਹੈ, ਛੇਤੀ ਤੋਂ ਛੇਤੀ ਇਹ ਪੂਰਿਆ ਜਾ ਸਕੇ। ਸੋ ਇਹਦੇ ਲਈ ਮਲਟੀਪਲ ਹੈਂਡਸ ਜੇ ਫੰਕਸ਼ਨ ਕਰਨਗੇ ਤਾਂ ਆਪਾਂ ਛੇਤੀ ਤੋਂ ਛੇਤੀ we will be able to achieve what we want, basically back to normal life, back to normalcy. ਤਾਂ ਉਹਦੇ ਲਈ we are really thankful and ਉਹਦੇ ਲਈ ਜੋ ਵੀ ਸਪੋਰਟ ਐਡਮਿਨਿਸਟ੍ਰੇਸ਼ਨ ਵੱਲੋਂ ਚਾਹੀਦੀ ਹੋਗੀ, ਰਾਦਰ ਜੋ ਐਡਮਿਨਿਸਟ੍ਰੇਸ਼ਨ ਇਹਨਾਂ ਨੂੰ ਟੈਕਨੀਕਲੀ, ਜਿਵੇਂ ਸਾਡੇ ਐਕਸੀਅਨ ਸਾਹਿਬ ਵੀ ਇੱਥੇ ਆਏ ਹੋਏ ਨੇ, we have called him ਕਿ so that we can make assessment that what is, ਕੀ ਕੀ ਕੰਮ ਇੱਥੇ ਕਰਨੇ ਨੇ, ਚਾਹੇ ਉਹ ਲੈਂਡ ਫਿਲਿੰਗ ਦਾ ਹੈਗਾ, ਚਾਹੇ ਉਹ ਬਾਕੀ ਹੋਰ ਤਰੀਕੇ ਦੀਆਂ ਰਿਕੁਆਇਰਮੈਂਟਸ ਹੈਗੀਆਂ, ਤਾਂ ਕਿ ਆਪਾਂ ਇਹੋ ਜਿਹੀਆਂ ਜਿਹੜੀਆਂ ਬ੍ਰੀਚਸ ਨੇ ਇਹਨਾਂ ਨੂੰ ਆਪਾਂ ਫਿਲ ਕਰ ਸਕੀਏ। ਤਾਂ ਉਹਦੇ ਲਈ ਜੋ ਵੀ ਸਪੋਰਟ ਹੋਊਗੀ, administration is with them. They are with the administration, then why should administration like be at their back foot? We are there with them, with the teams, and
Thank you, thank you so much. ਇਸ ਤੋਂ ਇਲਾਵਾ ਸਰ, ਅਜੇ ਗਿਰਦੌਰੀਆਂ ਜ਼ਮੀਨਾਂ ਦੀਆਂ, ਉਹ ਲੰਬਾ ਪ੍ਰੋਸੈਸ ਹੈ ਹਾਲੇ?
So right now, let the water get out of the fields ਤੇ ਆਪਾਂ ਗਿਰਦਾਵਰੀਆਂ, because ਹਾਲੇ if we look at the assessment that has to be done, right now we are just dealing with the disaster ਜਿਹੜਾ ਅਸੀਂ ਰਿਲੀਫ ਐਂਡ ਰੈਸਕਿਊ ਦੇ ਵਿੱਚ ਲੱਗੇ ਹੋਏ ਹਾਂ। So next step will be ਗਿਰਦਾਵਰੀ and that will be done. ਹਾਂਜੀ।
Thank you so much, sir. ਔਰ ਅਮਰਪ੍ਰੀਤ ਹੋਣਾਂ ਬਾਰੇ ਮੈਨੂੰ ਕੱਲ੍ਹ ਕੋਈ ਕਹਿ ਰਿਹਾ ਸੀਗਾ ਕਿ ਇਹਨਾਂ ਦੀ ਵੀਡੀਓ ਪਾ ਕੇ ਕਿਸੇ ਨੇ ਗੀਤ ਲਾਇਆ ਕਿ ਸ਼ੇਰਾ ਉੱਠ ਜ਼ਰਾ ਫਿਰ ਉਹੀ ਜਲਵਾ ਦਿਖਾ ਆਪਣਾ। ਇਹ ਉਸੇ ਲੈਅ ਦੇ ਵਿੱਚ ਕੰਮ ਕਰ ਰਹੇ ਆ। ਇਸ ਗੱਲ ਲਈ ਪੰਜਾਬ ਧੰਨਵਾਦੀ ਹੈ ਤੁਹਾਡਾ ਕਿ ਤੁਸੀਂ ਉਵੇਂ ਹੀ ਮਿਹਨਤ ਕਰ ਰਹੇ ਹੋ ਜਿਵੇਂ ਹਮੇਸ਼ਾ ਕਰਦੇ ਸੀ।
ایہدا مینوں میری ٹیم نے جدوں لائک آئی نا نیوز تے، جدوں نیوز میں دیکھ رہیا سی تاں ٹیم دا میسج آیا کہ بھا جی کی کرنا؟ میں کہیا نہیں، اسیں ڈیزاسٹر دے وچ گھر نہیں جانا۔ شاید تہاڈے نال وی میری گل ہوئی سی۔ سو میں کہیا نہیں، ساڈے کول ریسورسز نہیں ہیگے یار، اسیں کداں کی کر پاواں گے؟ کچھ نہیں کر سکدے جو اسیں پہلاں اینے وڈے وڈے پدھر تے کر کے آئے آں۔ سو ایہہ وی نہیں سی سوچیا کہ دلجیت بھائی دی ਟੀਮ نال آ کے کہے گی کہ شیرو کھڑے ہووو دوبارہ تے اسیں نال کھڑے آں، تے اج پنجاب دا مان ساڈا ساڈے نال کھڑا۔ ایہہ مہاراج دا جیہڑا ورتارا ورت رہیا نا، مطلب ایہہ میرے لئی وی ਬਹੁਤ وڈی ਇਮੋਸ਼ਨਲ گھڑی ہے۔ سو شکر ہے جی ساریاں دا دھنواد۔ اسیں گراؤنڈ زیرو تے پہلاں ہی گراؤنڈ زیرو تے رہے آں سالاں بھر، پچھلے 15 سالاں توں، اج وی گراؤنڈ زیرو تے کھڑے۔
اج وی گراؤنڈ زیرو تے ہی کھڑے ہاں، پہلاں وی گراؤنڈ زیرو تے ساں۔ دھنواد ہے جی، ایہناں دا حوصلے نوں سلام ہے۔
دلجیت بھائی دا وی بہت بہت دھنیواد کہ اوہناں بہت اچھا کم کردے پئے نیں۔ اوہناں نوں جنا وی اوہناں دا تھینکفل بندہ کرے گھٹ ہے۔ اوہناں نے
اچھا، اک ہور گل ویکھ، اگے پہلاں کداں وی کوئی آفت آندی سی نا، کوئی سیلاب آنا، زلزلہ آنا، جو وی آنا، گورنمنٹ اگے لگدی ہوندی سی تے پچھے اوہناں دے نال فیر عوام ٹردی سی۔ فیر عوام اکٹھی ہو کے تے وڈیاں وڈیاں فاؤنڈیشناں تے کجھ لوک اکٹھے ہو کے امداد اکٹھی کردے ہن تے گورنمنٹ دے فنڈ دیندے ہن گورنمنٹ نوں۔
تے ہن
تے گورنمنٹ دے ذریعے پہنچدا سی۔ تے ایتکی تے گورنمنٹاں، سرکاراں نظر ہی نہیں آ رہیاں۔
بالکل۔
ہیں؟ عوام ہی جا رہی ہے، اک دوجے دا ساتھ کر رہی ہے۔ پتہ نہیں پنجاب نال گورنمنٹ نوں ویسے ہی خیر دشمنی ہے وی نہ۔ چڑھدے پنجاب چ وی ویکھ لے، ایہہ ہن اک آئے نیں صاحب جی، SDO صاحب نیں، پتہ نہیں کون نیں، اوہ آئے نیں نال، اوہ وی فاؤنڈیشن آئی ہے تے اوہناں دے نال آئے نیں۔ حالانکہ فاؤنڈیشن نوں ایہناں دے نال ہونا چاہیدا، اوہناں نوں اگے لگنا چاہیدا سی، فاؤنڈیشن پچھے ہوندی۔ فاؤنڈیشن اگے آ، اوہ پچھے نیں، اوہناں دے نال کوئی چلو تھوڑا بہتا ساتھ دیندے۔ ایہہ وی تہاڈا دھنواد ہے جی، تسیں آ گئے ہو، بڑی مہربانی۔ تے ساڈے والے پاسے تے اوہ وی نہیں لبھدا وی آن گے کوئی کہ نہیں۔ تے پرائیویٹ بندے ہی آ رہے نیں، بھرا ہی اک دوجے دا احساس کر رہے نیں، سرکاراں چوں احساس مک گیا۔ تے دوجا پنجاب ਦੇ ਲੋਕ جیہڑے نیں، اوہناں دا بڑا وڈا دل ہے، بڑا وڈا دل ہے۔ یقین کر، پنجابی جیہڑے آ نا، جنا مرضی دکھ ہووے، اوہنوں ہس کے سہندے نیں، رب دی رضا سمجھ کے اپنے مایوس نہیں ہوندے رب دی رضا توں نا، رب کولوں مایوس نہیں ہوندے، رب دی رضا چ راضی رہن والے بندے آ ਪੰਜਾਬੀ۔ جیہدا ویکھ لا ککھ نہیں نا رہیا، جیہدا بالکل، جیہدا سارا کجھ رڑھ گیا، اوہ وی اٹھ کے اوہدا وی جذبہ ایہہ آ کہ میں یار چلو جیہدے کم آ سکنا اوہدے کم آواں، ہیں۔
بالکل۔
میں اج اپنے راجویر ਸਿੰਘ ਬਰਾੜ صاحب نیں چڑھدے ਪੰਜਾਬ توں، اوہناں دی پتہ نہیں کنے لکھ دا نقصان ہویا، اوہناں دی فصل ساری مونجی یعنی کہ ساری رڑھ گئی ہے، ہیں۔ 80-90 لکھ دا اوہناں دا نقصان ہویا، اگلے دن میں ایسٹیمیٹ کرن ڈیا ہاں۔ تے اوہ وی اج میں اوہناں نال گل ہوئی، اوہ وی اج ایتھے آ دلجیت بھا جی دی ਟੀਮ آئی ہے نا ایتھے، اوہ وی چار گڈیاں سامان دا لے کے آئے نیں۔
ایہناں لوکاں واسطے۔ اوہناں نے کہیا چلو جنے جوگے اسیں ہے واں، اسیں انشاءاللہ ਕਰਾਂਗੇ۔ ਤੇ ਦਿਲਜੀਤ ਭਾਜੀ ਵਾਕਈ ایہہ ਇਨਸਾਨੀਅਤ ਦਾ ਦਰਦ ਰੱਖਣ ਵਾਲਾ ਈ ਬੰਦਾ ਕਰ ਸਕਦਾ ਕਿ ਜਿਹਦਾ ਆਪਣਾ 70-80 ਲੱਖ ਦਾ ਨੁਕਸਾਨ ਹੋ ਗਿਆ, اوہ وی لوکاں ਦੇ ਵਾਸਤੇ ਅਮਦਾਦ ਲੈ ਕੇ ਆ رہیا ہے۔
ਫੇਰ ਵੀ اوہناں ਦੇ ਨਾਲ ہے۔
ہاں جی، ایہہ بڑے ਮਹਾਨ ਬੰਦੇ ਦਾ کم ہے جی۔ اسیں تہانوں ਸਲੂਟ ਕਰਨੇ آں ਜੀ ਰਾਜਵੀਰ ਸਿੰਘ ਬਰਾੜ ਸਾਹਿਬ۔ ਅੱਲਾਹ ਪਾਕ ਤੁਹਾਡੀ ਹਯਾਤੀ ਕਰੇ, ਤੁਹਾਨੂੰ ਅੱਲਾਹ ਪਾਕ ਲੰਮੀ ਉਮਰ ਦੇਵੇ, ਤੁਹਾਡੇ ਬੱਚਿਆਂ ਨੂੰ ਤੁਹਾਡਾ ਸਾਇਆ ਸਲਾਮਤ ਰੱਖੇ। ਖੁਸ਼ ਰਹਵੋ ਤੇ ਤੁਸੀਂ ਹਮੇਸ਼ਾ ਇੱਦਾਂ ਹੀ ਹੱਸਦੇ ਵਸਦੇ ਰਹੋ। ਅੱਲਾਹ ਪਾਕ ਤੁਹਾਡੀ ਸਿਹਤ ਤੰਦਰੁਸਤੀ ਵਾਲੀ ਲੰਬੀ ਜ਼ਿੰਦਗੀ ਦੇਵੇ।
ਆਮੀਨ।
ਤੇ ਬਾਕੀ ਦੋਸਤੋ, ਇੱਦਾਂ ਹੀ ਇੱਕ ਦੂਜੇ ਨੂੰ ਵੇਖ ਕੇ ਹੀ ਆਪਣੇ ਅੰਦਰ ਜਜ਼ਬਾ ਪੈਦਾ ਕਰੋ ਤੇ ਗਰੀਬਾਂ ਦੀ ਮਦਦ ਕਰੋ, ਜੇਹੜੇ ਵਿਚਾਰੇ ਹੱਕਦਾਰ ਨੇ ਉਹਨਾਂ ਤੱਕ ਪਹੁੰਚੋ, ਉਹਨਾਂ ਨੂੰ ਇਸ ਦੁੱਖ ਦੀ ਘੜੀ 'ਚ ਕੱਲਿਆਂ ਨਾ ਛੱਡੋ।
ਬਿਲਕੁਲ।
ਸਰਕਾਰਾਂ ਨਹੀਂ ਆ ਰਹੀਆਂ, ਕੋਈ ਗੱਲ ਨਹੀਂ, ਅਸੀਂ ਭਰਾ ਹੀ ਇੱਕ ਰਲ ਮਿਲ ਕੇ ਇਨਸ਼ਾਅੱਲਾ ਇੱਕ ਦੂਜੇ ਨੂੰ ਉਠਾ ਲਾਂਗੇ। ਤੇ ਬਾਕੀ ਦੋਸਤੋ, ਵੀਡੀਓ ਨੂੰ ਲਾਈਕ ਸ਼ੇਅਰ ਕਰ ਦਿਓ, ਸਾਡੇ ਚੈਨਲ WAHLA REACTION ਨੂੰ ਸਬਸਕ੍ਰਾਈਬ ਕਰ ਲਓ। ਮਿਲਨੇ ਆਂ ਇਨਸ਼ਾਅੱਲਾ ਕੱਲ੍ਹ ਨੂੰ ਨਵੀਂ ਵੀਡੀਓ ਦੇ ਨਾਲ। ਦੁਆ ਹੈ ਰੱਬ ਸੋਹਣਾ ਸਾਰਿਆਂ ਨੂੰ ਚੜ੍ਹਦੀ ਕਲਾ 'ਚ ਰੱਖੇ, ਆਪਣਾ ਬਹੁਤ ਸਾਰਾ ਖਿਆਲ ਰੱਖਣਾ। ਅੱਲਾ ਨਿਗਹਿਬਾਨ।